ਸਤਿ ਸ੍ਰੀ ਅਕਾਲ ਜੀ। ਲੈ ਵੀ ਹੁਣ ਅੱਜ ਤੇਲ ਭਰ ਰਹੇ ਆ, ਬਸ ਢੋਲ 'ਚ ਤਿੰਨ ਵਾਰੀ ਉਹ ਤੇਲ ਪੈਂਦਾ ਵੀਰੇ। ਆ ਲੈ, ਆ ਢੋਲ ਵਾ ਤਿੰਨੇ ਟੀ ਉਹ ਟੈਂਕੀ ਭਰਨ ਲੱਗਿਆ, ਮੈਨੂੰ ਲੱਗਦੀ ਇਹ ਵੀ ਖਾਲੀ ਹੋ ਜਾਣੀ ਹੈ। ਚਲੋ ਜੇ ਮਾੜਾ ਮੋਟਾ ਬਚ ਗਿਆ ਤਾਂ ਗੱਡੀ ਖੜੀ ਹੈ। ਹੈ ਬਾਬੇ, ਤਾਂ ਗੱਡੀ 'ਚ ਪਾ ਲੇਂਗੇ।
70 ਲੀਟਰ ਟੈਂਕੀ ਹੈ ਫਿਰ ਇਹਦੀ।
ਇੱਕ ਢੋਲ ਹੋਰ ਭਰਾ ਲੇਂਗੇ।
70 ਲੀਟਰ ਦੀ ਟੈਂਕੀ ਹੈ, 7 ਤੇ 21, 210 ਲੀਟਰ ਹੋ ਗਿਆ।
ਠੀਕ। ਇਹਨੂੰ ਅਸੀਂ ਬਹੁਤ ਕਹਿੰਦੇ ਆ, ਭਾਈ ਹੌਲੀ ਮਾਰਿਆ ਕਰ ਸੁਹਾਗਾ, ਇਹ ਨਹੀਂ ਮੰਨਦਾ ਹੈ। ਇਹ ਹੁਣ ਸਾਡੇ ਬਾਬਾ ਜੀ ਹਿਸਾਬ ਲਾ ਰਹੇ ਆ ਵੀ ਡਾਈ ਘੱਟ ਪਿਆ ਕਿ ਵੱਧ ਪਿਆ।
ਘੱਟ ਪੈ ਗਿਆ।
ਆਪਾਂ ਘਟਾ ਲਿਆ ਨਾ, ਤਾਂ ਕਰਕੇ ਹੋ ਗਿਆ, ਕੋਈ ਚੱਕਰ ਨਹੀਂ ਹੈਗਾ ਬਾਬਾ ਜੀ।
ਜਾਓ ਲਈ ਆਉਂਦਾ ਹੋ ਜਾ ਘਰ ਤੇ, ਨਾ ਉਹਦਾ ਘੱਟ ਦਾ ਘਰ ਤੇ ਲੈ ਕੇ ਆਇਆ ਜਿਹੜਾ।
ਉਹ ਅੱਗ ਕਿਹਨੇ ਲਾਤੀ ਉਧਰ? ਉਧਰ ਅੱਗ ਲਾਤੀ ਭਾਈ ਕਿਸੇ ਨੇ।
ਥੋੜ੍ਹਾ ਜਿਹਾ ਵਧਾ ਲਾ, ਕੁਛ ਨਹੀਂ ਹੁੰਦਾ।
ਵਧਾ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੀਜ ਰਹੇ ਹਾਂ ਜੀ ਕਣਕ, ਤੋੜ ਰਹੇ ਹਾਂ ਜੀ ਜ਼ੀਰੋ ਡਰਿਲ ਨਾਲ। ਜ਼ੀਰੋ ਡਰਿਲ ਨਾਲ ਪਰਾਈ ਕਰ ਰਹੇ ਹਾਂ ਜੀ। ਹੁਣ ਸਾਡੇ ਇੱਧਰ ਆ ਜ਼ੀਰੋ ਡਰਿਲ ਹੈ ਜੀ। ਉੱਧਰ ਸਾਡੇ ਬਾਬਾ ਜੀ ਆ, ਉਹ ਘੁੰਮਦੇ ਘੁੰਮਦੇ ਥੱਕ ਗਏ ਪਿੱਛੇ ਮਸ਼ੀਨ ਦੇ। ਉਹ ਆ ਰਹੇ ਆ, ਅੱਜ ਬੜੇ ਦਿਨ ਬਾਅਦ ਜ਼ੋਰ ਲੱਗ ਗਿਆ। ਇਹ ਸਾਡੇ ਬਾਬਾ ਜੀ ਹੈ ਜੀ। ਇਹ ਜ਼ੀਰੋ ਡਰਿਲ ਨਾਲ ਪਰਾਈ ਕਰ ਰਹੇ ਆ ਜੀ ਅਸੀਂ।
ਤੈਨੂੰ ਨੰਬਰ ਭੇਜ ਦੇਣਾ ਮੈਂ ਸ਼ਾਮ ਨੂੰ।
ਲਓ ਜੀ, ਹੁਣ ਟੀ ਟਾਈਮ ਹੋ ਗਿਆ, ਚਾਹ ਆ ਗਈ ਹੁਣ। ਆ ਬਾਬਾ ਜੀ ਲਿਆ ਡੋਲੂ ਭਰ ਕੇ ਚਾਹ ਦਾ। ਕੰਮ ਹੈ ਜੀ ਅੱਜ ਘੱਟ ਕਰਿਆ, ਚਾਹ ਜ਼ਿਆਦਾ ਪੀਤੀ ਹੈ। ਲੈ, ਡੋਲੂ 'ਚ ਚਾਹ ਘੁੰਮ ਰਹੀ ਹੈ ਬਾਬੇ ਦੀ ਪੂਰੀ ਜੀ।